ਜੀ ਕਹਿੰਦੇ ਜੇ ਤੇਰੇ ਕੋਲ 1 ਘੰਟਾ ਨਾਮ ਜਪਣ ਦਾ ਟਾਈਮ ਨਹੀਂ ਹੈ ਨਾ, ਅੱਧਾ ਘੰਟਾ ਵੀ ਨਹੀਂ ਜਪ ਸਕਦਾ, 15 ਮਿੰਟ ਵੀ ਨਹੀਂ ਜੇ ਜਪ ਸਕਦਾ। ਵੇਖੋ ਕਿੰਨੀ ਛੂਟ ਸਾਨੂੰ ਮਹਾਰਾਜ ਨੇ ਦਿੱਤੀ ਹੈ। ਕਹਿੰਦੇ ਜੇ ਤੂੰ 1 ਘੰਟਾ ਬੰਦਗੀ ਨਹੀਂ ਕਰ ਸਕਦਾ, ਅੱਧਾ ਘੰਟਾ ਨਾਮ ਨਹੀਂ ਜਪ ਸਕਦਾ ਰੋਜ਼ ਘਰ ਦੇ ਵਿੱਚ, 15 ਮਿੰਟ ਵੀ ਜੇ ਤੇਰੇ ਕੋਲ ਟਾਈਮ ਨਹੀਂਗਾ, ਕਬੀਰ ਸਾਹਿਬ ਜੀ ਦਾ ਬਚਨ ਕਹਿੰਦੇ ਕਬੀਰ ਏਕ ਘੜੀ ਆਧੀ ਘੜੀ, 12.5 ਮਿੰਟ ਦਾ ਜਪ ਸਕਦਾ। ਜੇ 12.5 ਮਿੰਟ ਵੀ ਨਹੀਂ ਜਪ ਸਕਦਾ, ਕਹਿੰਦੇ ਫਿਰ 6.5 ਮਿੰਟ, 6 ਮਿੰਟ ਦਾ ਜਪ ਸਕਣਾ ਸਵੇਰੇ ਉੱਠ ਕੇ, ਸ਼ਾਮ ਨੂੰ ਉੱਠ ਕੇ ਭਾਈ। ਕਹਿੰਦੇ ਏਕ ਘੜੀ ਕਹਿੰਦੇ ਜੇ ਇੱਕ ਨਹੀਂ ਜਪ ਸਕਦਾ, ਫਿਰ ਕਹਿੰਦੇ ਆਧੀ ਘੜੀ, 12 ਤੇ ਕਹਿੰਦੇ ਅੱਧੇ ਕਰਦੇ 6 ਮਿੰਟ ਦਾ ਭਾਈ ਜਪ ਲਿਆ ਕਰ ਸਵੇਰੇ ਉੱਠ ਕੇ। ਏਕ ਘੜੀ ਆਧੀ ਘੜੀ। ਕਹਿੰਦੇ ਜੇ ਫਿਰ ਵੀ ਨਹੀਂ ਇੰਨਾ ਵੀ ਟਾਈਮ ਤੇਰੇ ਕੋਲ ਕੋਈ ਕੁਟੰਬ ਵਿੱਚ ਫਸ ਗਿਆ ਹੈ, ਇਹ ਮਾਇਆ ਮੋਹਣੀ ਵਿਣ ਦੰਤਾਂ ਜਗ ਖਾਇਆ। ਇਹ ਮਾਇਆ ਜਿਹੜੀ ਏ ਦੰਦਾਂ ਤੋਂ ਬਿਨਾਂ ਬੰਦੇ ਨੂੰ ਚਬਾ ਜਾਂਦੀ ਹੈ। ਬੰਦੇ ਦੇ ਦੰਦ ਨੇ ਨਾ, ਪਸ਼ੂ ਦੇ ਦੰਦ ਨੇ ਨਾ, ਇਹ ਮਾਇਆ ਐਸੀ ਹੈ ਇਹਦੇ ਦੰਦ ਨਹੀਂ, ਬਿਨ ਦੰਦਾਂ ਤੋਂ ਖਾ ਜਾਂਦੀ ਇਨਸਾਨ ਨੂੰ। ਇਹ ਮਾਇਆ ਮੋਹਣੀ ਵਿਣ ਦੰਤਾਂ ਜਗ ਖਾਇਆ, ਮਹਾਰਾਜ ਕਹਿੰਦੇ ਗੁਰੂ ਅਮਰਦਾਸ ਜੀ। ਇਸ ਕਰਕੇ ਭਾਈ ਮਹਾਰਾਜ ਜੀ ਦਾ ਇਹ ਬਚਨ ਹੈ, ਕਹਿੰਦੇ ਜੇ ਇੱਕ ਘੜੀ ਨਹੀਂ ਜਪ ਸਕਦਾ ਫਿਰ ਅੱਧੀ ਜਪ ਲੈ, 3 ਮਿੰਟ ਤਾਂ ਭਗਤੀ ਜ਼ਰੂਰ ਕਰਿਆ ਕਰ ਸਵੇਰੇ ਉੱਠ ਕੇ। 3-3 ਮਿੰਟ ਜਿਹੜੀ ਹੈ ਇੱਕ ਨਾ ਇੱਕ ਦਿਨ ਤੇਰੀ ਹਜ਼ਾਰਾਂ ਮਿੰਟਾਂ ਦੇ ਵਿੱਚ ਗਿਣੀ ਜਾਣੀ ਹੈ। ਇੱਕ ਘੜੀ।